ਉੱਠ ਨੀ ਰਬੇਲ ਘੋੜੀ ਬਾਬਲ ਵੇਹੜੇ ਜਾ ਨੀ, ਘੋੜੀ ਬਾਬਲ ਵੇਹੜੇ ਜਾ ਨੀ। ਮੇਰੀ ਮਾਤਾ ਦੇ ਮਨ ਸ਼ਾਦੀਆਂ, ਮੇਰੇ ਬਾਬਲ ਦੇ ਮਨ ਚਾਅ ਨੀ। ਘੋੜੀ ਪਈ ਸਵੱਲੜੇ ਰਾਹ ਨੀ, ਘੋੜੀ ਚੁਗਦੀ ਏ ਹਰਿਆ ਘਾਹ ਨੀ, ਘੋੜੀ ਪੀਂਦੀ ਏ ਠੰਡੜਾ ਨੀਰ ਨੀ, ਘੋੜੀ ਚੜ੍ਹਿਆ ਭੈਣ ਦਾ ਵੀਰ ਨੀ, ਘੋੜੀ ਸਾਵਲੀ ਸਈਓ। ਉੱਠ ਨੀ ਰਬੇਲ ਘੋੜੀ ਵੀਰੇ ਵੇਹੜੇ ਜਾ ਨੀ, ਘੋੜੀ ਵੀਰੇ ਵੇਹੜੇ ਜਾ। ਮੇਰੇ ਵੀਰੇ ਦੇ ਮਨ ਸ਼ਾਦੀਆਂ, ਮੇਰੀ ਭਾਬੋ ਦੇ ਮਨ ਚਾਅ ਨੀ। ਘੋੜੀ ਪਈ ਸਵੱਲੜੇ ਰਾਹ ਨੀ, ਘੋੜੀ ਚੁਗਦੀ ਏ ਹਰਿਆ ਘਾਹ ਨੀ, ਘੋੜੀ ਪੀਂਦੀ ਏ ਠੰਡੜਾ ਨੀਰ।